ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬੇਗੋਵਾਲ ਦੇ ਵਿੱਚ ਖੜੇ ਹੈਗੇ ਆ। ਇਹ ਸਾਡੇ ਅ, ਪੰਚ ਸਾਹਿਬ ਨੇ ਪ੍ਰੀਤੀ ਮੰਗੜ ਜੀ, ਤੇ ਇੱਧਰ ਸਾਡੇ ਜਗਮੀਤ ਸਿੰਘ ਮਿੱਠੂ ਜੀ ਖੜੇ ਨੇ ਤੇ ਮੈਂ ਜਸਵੀਰ ਸਿੰਘ। ਇਹ ਜਿਹੜਾ ਬੱਚਾ ਨਾ, ਇਹ ਆਪਣਾ ਨਾਮ ਸਾਹਿਲ ਦੱਸਦਾ ਹੈਗਾ। ਪਰਸੋਂ ਸਵੇਰ ਮਾਰਨਿੰਗ ਟਾਈਮ ਚਾਰ ਵਜੇ ਦੇ ਕਰੀਬ ਇਹਨੂੰ ਕੋਈ ਛੱਡ ਗਿਆ ਹੈਗਾ। ਇਹ ਆਪਣਾ ਨਾਮ ਸਾਹਿਲ ਦੱਸਦਾ। ਇਹਨੂੰ ਆਪਣੇ ਮਾਂ-ਬਾਪ ਦਾ ਬਿਲਕੁਲ ਪਤਾ ਨਹੀਂ ਵੀ ਕੌਣ ਨੇ ਕੌਣ ਨਹੀਂ ਹੈ, ਇਹ ਬਿਲਕੁਲ ਨਹੀਂ ਦੱਸ ਸਕਦਾ ਹੈਗਾ। ਸੋ ਸਾਡੀ ਬੇਨਤੀ ਆ ਸਾਰਿਆਂ ਅੱਗੇ ਵੀ ਇਹ ਬੱਚੇ ਬੱਚੇ ਦੇ ਮਾਂ-ਬਾਪ, ਭੈਣ ਭਾਈ ਕੋਈ ਵੀ, ਇਹ ਉਹਨਾਂ ਨੂੰ ਮਿਲਾਉਣ ਵਾਸਤੇ ਸਾਰੇ ਆਪਾਂ ਮਦਦ ਕਰੀਏ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀਏ। ਤੇ ਇਹ ਸਾਹਿਲ ਨਾਮ ਦੱਸਦਾ ਹੈਗਾ। ਇਹ ਅੱਜ ਸਾਡੇ ਕੋਲ ਆ, ਪਿੰਡ ਬੇਗੋਵਾਲ ਦੇ ਵਿੱਚ ਸਾਡੇ ਕੋਲ ਆ ਜੀ। ਇਹ ਬੱਚਾ ਸਾਡੇ ਕੋਲ ਹੀ ਰਹੂਗਾ ਜਿੰਨੇ ਦਿਨ ਤੱਕ ਅਹ, ਪਤਾ ਨਹੀਂ ਲੱਗਦਾ ਹੈਗਾ ਵੀ ਕੌਣ ਹੈਗਾ ਇਹਦਾ ਭਰਾ, ਮਾਂ-ਬਾਪ ਕੋਈ ਵੀ। ਸੋ ਸਾਰੇ ਅੱਗੇ ਬੇਨਤੀ ਆ ਵੀ ਆਪਾਂ ਮਦਦ ਕਰੀਏ ਇਸ ਬੱਚੇ ਦੀ, ਇਹਦੇ ਪਰਿਵਾਰ ਨੂੰ ਮਿਲਾਉਣ ਵਾਸਤੇ, ਤੇ ਸਾਰੇ ਆਪਣਾ ਨਿੱਜੀ ਫਰਜ਼ ਸਮਝ ਕੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।